ਇੱਥੇ ਆਹ ਸਵਾਦ ਹੈ। ਆਏ ਹਾਏ, ਉਹ ਆਪਣੇ ਆਪ ਘੁੰਮਦਾ, ਓਏ ਆਪਣੇ ਆਪ ਘੁੰਮਦਾ ਪਤਾ। ਲਓ ਬਾਈ, ਆਜਾ ਦਲਵੀਰ ਬੈਠਾ।
ਭਾਈ ਦੇਖੋ, ਛਤਰੀ ਥੱਲੇ ਬੈਠੇ ਆ, ਸਾਨੂੰ ਕੰਮ ਲੈ ਆਇਆ।
ਆਦਾ ਟਰਾਲਾ ਭਰ ਹੋ ਰਿਹਾ ਇੱਧਰ, ਇੱਕ ਗੇੜਾ ਲਾਤਾ ਆਪਾਂ ਨੇ ਪਰਾਂ ਦਲਵੀਰ ਤੇ ਥੋੜਾ ਜਿਹਾ ਭਰ ਕੇ ਪਰਾਂ ਲਾ ਕੇ ਆਏ ਆ ਜੱਗੇ ਦੇ ਘਰ ਵੱਲ ਨੂੰ। ਹੁਣ ਇੱਧਰ ਨੂੰ ਜਾਣਾ ਗੇੜਾ ਲਾਉਣ। ਬਾਕੀ ਸਾਰੇ ਲੱਗੇ ਵੇ ਇੰਜੋਏ ਕਰਨ, ਨਾਲੇ ਨਹਾਉਣਾ। ਸੰਤਾਲੀ ਡਿਗਰੀ ਟੈਂਪਰੇਚਰ ਹੈ ਇਹਨਾਂ ਦੇ ਆ ਚੇਤੇ ਵੀ ਨਹੀਂ। ਸੰਤਾਲੀ ਡਿਗਰੀ, ਸੰਤਾਲੀ ਡਿਗਰੀ ਨਹੀਂ ਟੈਂਪਰੇਚਰ, ਸਾਨੂੰ ਤਾਂ ਠੰਡ ਚੜੀ ਪਈ ਹੈਗਾ। ਤਾਰਾ ਸਿੰਘ ਬਿਲਗਾ ਨਵੇਂ ਦਾ ਉਦਘਾਟਨ ਕਰ ਰਹੇ। ਹਟ ਹਟ ਜਾ। ਨਜ਼ਾਰੇ ਬੰਨੇ ਪਏ ਆ, ਸਾਰੇ ਜਣੇ ਲੱਗੇ ਵੇ ਨਹਾਉਣ। ਹਾਂ, ਆ ਦੇ ਲੈ ਇੱਧਰ, ਕੋਈ ਨਹੀਂ ਲੱਗਦਾ ਇੱਥੇ।
ਇਹਦੇ ਕੰਮ ਨੂੰ ਕੋਈ ਨਾ ਟਰੈਕਟਰ ਚਲਾਉਣਾ ਨੂੰ ਕੋਈ ਮੰਨੇ।
ਟਰੈਕਟਰ ਪਹਿਲਾਂ ਭਈਏ ਨੂੰ ਲੈ ਕੇ ਗਏ ਨਾਲ, ਇਹ ਲਾ ਕੇ ਆਇਆ ਕਿਹੜਾ। ਹੁਣ ਮੈਂ ਲਾਉਣਾ, ਹੁਣ ਤਾਂ ਮੈਂ ਲਾਉਣਾ, ਤੁਹਾਨੂੰ ਦੂਈ ਫੀਲਿੰਗ ਦਵਾਉਣਾ। ਨਹੀਂ ਨਹੀਂ, ਪਾਣੀ ਦੋ ਓਏ।
ਉੱਪਰ ਰੱਖ ਲਿਓ, ਇੱਥੇ ਤਾਂ ਲੰਡਾ ਪਾ ਦੇਣਾ ਇਹਨੂੰ ਮੂਹਰੇ।
ਭਾਈ ਐ ਹਿਸਾਬ ਨਾਲ ਟੈਂਪਰੇਚਰ, ਮੈਂ ਬੈਠਾ ਬੈਠਾ ਸੁੱਕ ਗਿਆ ਉੱਥੇ ਦੇ। ਬਸ ਆਏ ਆ ਉਹਦੇ ਸਾਹਮਣੇ ਜਮਾਂ ਹੀ ਕੱਪੜੇ ਸੁਕਾਤੇ। ਬਾਕੀ ਉਰੇ ਇੱਕ ਗੇੜਾ ਹੁਣ ਆਹ ਲਾ ਹੋ ਗਿਆ ਪੂਰਾ, ਪਿੰਡ ਤੱਕ ਪਹੁੰਚ ਗਏ। ਆਹ ਦੇਖੋ ਪਈ ਹੁਣ ਕਿੰਨੀ ਸੋਹਣੀ ਬਣ ਗਈ। ਪਰ ਭੁੱਬਲ ਨਹੀਂ ਉੜਦੀ, ਨਹੀਂ ਭੁੱਬਲ ਉੜਦੀ ਬਹੁਤ ਜ਼ਿਆਦਾ, ਕੁਛ ਵੀ ਨਹੀਂ ਦਿਖਦਾ ਹੈਗਾ ਮੋਟਰਸਾਈਕਲ ਲੰਘਦਾ ਜਦ। ਕਰ ਲਈ ਆਪਾਂ ਨੇ ਲੋਟ। ਬਾਕੀ ਹੁਣ ਫੇਰ ਪਾਉਨੇ ਆ ਪਾਣੀ ਇੱਕ, ਉਹ ਪਰਾਂ ਸਿਰੇ ਪਰ ਰਹਿ ਗਿਆ ਇੱਕ ਗੇੜਾ, ਉਹ ਲਾ ਦਈਏ ਹੁਣ। ਤੇ ਸਾਰੇ ਜਣੇ ਲੱਗੇ ਵੇ ਆਪਣੇ ਪਿੰਡ ਵਾਲੇ। ਹੁਣ ਦੁਪਹਿਰ ਨੂੰ ਵਿਹਲੇ ਹੀ ਹੁੰਦੇ ਆ ਹੁਣ ਸਾਰੇ, ਆਹ ਕੰਮ ਕਰ ਲੈਂਦੇ, ਨਾਲੇ ਨਹਾ ਹੋ ਜਾਂਦਾ ਬਾਨੇ ਸਿਰ, ਨਾਲੇ ਹਫ਼ਤੇ ਕੁ ਬਾਅਦ ਪਾਣੀ ਛਿੜਕ ਦਈਦਾ। ਇਹ ਲਿਆਂਦਾ ਜੱਗੇ ਨਵਾਂ ਟਰਾਲਾ ਬਾਈ, ਉਹ ਭਰਿਆ ਪਿਆ ਤਾਰਾ ਸਿੰਘ ਬਿਲਗਾ, ਮਹਿੰਦਰਾ ਟਰੈਕਟਰ ਆ ਜੱਗੇ ਵਾਲੇ। ਤੇ ਇਹਦਾ ਨਵੇਂ ਦਾ ਉਦਘਾਟਨ ਕਰਿਆ ਅੱਜ। ਪਾਣੀ ਵੀ ਨਵੇਂ ਚ ਭਰਿਆ, ਟਰੈਕਟਰ ਵੀ ਨਵਾਂ, ਟਰਾਲਾ ਵੀ। ਐਨ ਪੂਰੀ ਲੋ ਪੈ ਰਹੀ ਆ, ਮੂੰਹ ਫੂਕ ਹੋ ਰਿਹਾ ਮੂਹਰੇ ਬੈਠੇ ਦਾ, ਇੰਨਾ ਜ਼ਿਆਦਾ ਬੁਰਾ ਹਾਲ ਆ ਬਾਈ। ਕੱਪੜੇ ਜਮਾ ਹੀ ਸੁਕਾ ਛੱਡੇ ਮੇਰੇ ਤਾਂ ਮੂਹਰੇ ਬੈਠੇ ਦੇ। ਲੋ ਬਈ, ਤੀਆ ਟਰਾਲਾ ਭਰਨ ਲੱਗੇ।
ਨਾ ਨਾ ਕੰਮ ਜਿਹੜਾ ਰਹਿ ਗਿਆ।
ਹੈਂ, ਹਾਂ, ਤਿਲਕਣ ਹੀ ਆਵੇ ਉਹ। ਬਾਕੀ ਇੱਧਰ ਬੈਠੇ ਸਾਰੇ।
ਆਏ ਓਏ, ਉਹ ਰਹਿਣ ਦੇ, ਕੰਨਾਂ ਚੋਂ ਹੋਰੇ ਕੋ ਨਿਕਲਦਾ। ਤੀਆ ਟਰਾਲਾ ਰਹਿ ਗਿਆ ਇੱਕ, ਉਹ ਸਿਰੇ ਪਰ ਲਾਇਆ ਹੀ ਹੁਣ ਕਿਹੜਾ ਉਹ ਭੱਜ।
ਸਤਿ ਸ਼੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ Jagga Mahlan YouTube channel ਤੇ। ਤੇ ਬਾਕੀ ਅੱਜ ਲੱਗੇ ਹੋਏ ਆ ਬਾਈ ਝੱਲੀਆਂ ਵਾਲੇ ਖੇਤ ਵਾਹੁਣ, ਤੇ ਟਰੈਕਟਰ ਆ ਰਿਹਾ ਪਿੱਛੇ। ਪਾੜ ਪਾੜ ਡੈਡੀ ਕੱਲ ਪਾ ਗਏ ਤੇ ਬਾਈ ਖੇਤਾਂ ਦੀ, ਤੇ ਦੂਰ ਲੱਗੇ ਅੱਜ ਕਰਨ। ਰਾਤ ਹੋ ਗਿਆ ਤਾਂ ਹਨੇਰਾ ਜ਼ਿਆਦਾ, ਡੈਡੀ ਫਿਰ ਤਵੀਆਂ ਉਰੀ ਖੋਲ ਕੇ ਲੰਘ ਗਿਆ ਤਾਂ ਖੇਤ 'ਚ। ਤੇ ਹੁਣ ਦੂਰ ਲੱਗੇ ਪੱਟਣ ਬਾਈ ਖੇਤ, ਤੇ ਦਿਖਾਉਣੇ ਆ ਜੀ ਝੱਲੀਆਂ ਵਾਲੇ ਖੇਤਾਂ 'ਚ ਪਹੁੰਚੇ ਹੋਏ। ਠੇਕੇ ਵਾਲੀ ਜ਼ਮੀਨ ਆ ਭਾਈ ਆਪਣੀ ਇਹ। ਤੇ ਭਾਈ ਟੈਂਪਰੇਚਰ ਪੂਰਾ, ਗਰਮੀ ਪੂਰੀ ਪੈ ਰਹੀ ਆ ਹੁਣ। ਤੇ ਕੱਲ੍ਹ ਨੂੰ ਹੈਗੀਆਂ ਵੋਟਾਂ ਭਾਈ, ਤੇ ਬਾਕੀ ਸਾਰੇ ਵੋਟਾਂ ਪਾਉਣ ਬਾਈ ਜ਼ਰੂਰ ਜਾਇਓ। ਆਪਾਂ ਨੀ ਇਹ ਨਹੀਂ ਕਹਿੰਦੇ ਵੀ ਇਹ ਪਾਰਟੀ ਨੂੰ ਪਾਇਓ, ਜਿਹੜੀ ਪਾਰਟੀ ਨੂੰ ਬਾਈ ਪਾਉਣੀ ਆ ਪਾ ਸਕਦੇ ਆ, ਪਰ ਵੋਟਾਂ ਪਾਉਣ ਜ਼ਰੂਰ ਜਾਇਓ ਸਾਰੇ। ਤੇ ਕੱਲ੍ਹ ਨੂੰ ਵੋਟਾਂ ਹੀ, ਤੇ ਪਾਉਣੇ ਡੈਡੀ ਨੂੰ ਤਵੀਆਂ, ਤੇ ਦਿਖਾਉਣੇ ਆ ਜੀ, ਮਿਲਾਉਣੇ ਡੈਡੀ ਨਾਲ ਤੁਹਾਨੂੰ। ਆ ਗਏ ਬਾਈ ਡੈਡੀ ਟਰੈਕਟਰ ਲੈ ਕੇ, ਤੇ ਇੱਧਰ ਖੜੀਆਂ ਆਪਣੀਆਂ ਤਵੀਆਂ। ਡੈਡੀ ਖੂਹ ਕੋਲ ਖੋਲ ਗਿਆ ਤਾਂ ਪਾੜ ਪਾੜ ਪੱਟ ਗਿਆ ਸਾਰੇ ਖੇਤ। ਤੇ ਦੂਰ ਪਾਉਣੇ ਅੱਜ, ਦੂਰ ਨਾਲ ਐਨ ਬਣ ਜਾਣੇ ਆ ਡਲੇ ਜੇ। ਹੁਣ ਦਿਖਦੇ ਆ ਜਿਹੜੇ, ਦੂਰ ਨੂੰ ਨਹੀਂ ਦਿਖਦੇ। ਅੱਠ ਅੱਠ ਤਵੀਆਂ ਬਾਈ। ਪਿੰਨ ਕਿੱਥੇ ਜੀ ਪਿੰਨ? ਲਓ ਕਰੋ ਪਿੱਛੇ, ਉੱਪਰ ਚੱਕੋ ਉੱਪਰ, ਹੇਠਾਂ ਰੱਖੋ। ਚੱਲ ਚੱਲ ਚੱਲ, ਚਲੋ ਜੀ ਚਲੋ, ਬਸ ਬਸ। ਲਓ ਜੀ ਭਾਈ, ਪੈ ਗਈਆਂ ਤਵੀਆਂ।
ਸਤਿ ਸ੍ਰੀ ਅਕਾਲ ਜੀ। ਨਾ ਹੁਣ ਪਾੜ ਪਾੜ ਦਾ ਰਾਤ ਮੈਂ ਕੱਢਤੀ ਸੀ, ਪਾੜ ਪਾੜ ਹੁਣ ਕੱਢ ਦੇਣੀ ਹੈ, ਦੂਰ ਹੋ ਜਾਣਾ।
ਦੂਰ ਹੋ ਜਾਣਾ ਅੱਜ ਖੇਤ।
ਬਾਕੀ ਫਿਰ ਭਈਆ ਲਾ ਕੇ ਨਾ ਚਾਰ ਚਫੇਰੇ ਕਹੀ ਘੁਮਾ ਦੇਣੀ ਹੈ, ਫਿਰ ਲਿਆ ਕੇ ਨਾ ਕਾਗਜ਼ ਪਾਣੀ ਦੇ, ਹਾਂ ਪਹਿਲਾਂ ਹੀ ਲਾ ਦੇਣਾ।
ਹੂੰ ਕਾਗਜ਼ ਕਿਹੜਾ ਸਾਰੀਆਂ ਪਰ।
ਪਹਿਲਾਂ ਸਪਰੇਅ ਕਰਦੀ
ਹੂੰ
ਝਟਪਟ, ਫੇਰ ਉੱਪਰ ਤੇ ਕਾਗਜ਼, ਫੇਰ ਪੱਕੇ ਆ ਕੰਮ, ਫਿਰ ਆਹ ਨਹੀਂ ਆਏਗਾ।
ਫਿਰ ਨੀ ਕੱਖ ਹੁੰਦਾ।
ਹਾਂ, ਫਿਰ ਨਹੀਂ ਕੱਖ ਹੋਣਾ ਕਿ ਸਪਰੇਅ ਕਰੀ ਵੀ ਫਿਰ ਕਾ- ਕਾਗਜ਼ ਹੋਣ ਨਹੀਂ ਦਿੰਦਾ।
ਹਾਂ
ਕਿ ਪਹਿਲਾਂ ਜਿਹੜਾ ਉਂਗਲਿਆ ਵਾ ਫਿਰ ਦਵਾ ਨੇ ਮਾਰ ਦੇਣਾ।
ਹੂੰ।
ਬਾਕੀ ਆਪਾਂ ਭਾਈ ਵੱਟਾਂ ਪਰ ਹਰੇਕ ਸਾਲ ਕਾ ਲਫਾਫਾ ਜਾਂ ਤਾਂ ਲਾਉਣਾ ਹੀ ਆ।
ਲਿਫਾਫੇ ਦਾ ਫਾਇਦਾ। ਇੱਕ ਤਾਂ ਕੱਖ ਨਹੀਂ ਹੁੰਦਾ, ਦੂਈ ਗੰਡੋਲੇ ਨਹੀਂ ਕਢਾਈਆਂ ਕੱਢਦੇ।
ਫਾਇਦਾ ਕੱਖ ਨਹੀਂ ਹੁੰਦਾ। ਹੂੰ
ਹੂੰ, ਵੀ ਦੋ ਚੀਜ਼ਾਂ ਦਾ ਫਾਇਦਾ।
ਜੇ ਪਾਣੀ ਪੂਣੀ ਵੀ ਆ ਜਾਵੇ ਵੱਟਾਂ ਹੀ ਟੁੱਟਦੀਆਂ, ਟੁੱਟਦੀ ਨਹੀਂ ਆ।
ਬਾਟਾ ਟੁੱਟਦੀ ਨਹੀਂ ਹੈਗੀ, ਉੱਪਰ ਨੂੰ ਪਿਆ ਲੱਗ ਜਾਵੇ ਪਾਣੀ, ਪਰ ਟੁੱਟਦੀ ਨਹੀਂ ਹੈਗੀ ਬੱਟ।
ਹੂੰ ਇਹ ਤਾਂ ਗੱਲ ਹੈ।
ਹੂੰ। ਬਾਕੀ ਖੇਤ ਤਾਂ ਹੁਣ ਸਾਰੇ ਹੀ ਇਹੀ ਰਹਿੰਦੇ ਤੇ ਬਾਕੀ ਬਾਕੀ ਵਾਹ ਹੋ ਗਏ।
ਅਸੀਂ ਰਹਿੰਦੇ, ਬਾਕੀ ਤਾਂ ਵਾਹ ਹੋ ਗਏ ਤੇ ਬਾਈ ਸਾਰੇ। ਇੱਧਰ ਗੁਆਂਢੀਆਂ ਦੇ ਸਾਡੇ ਰਹਿਣੇ ਹਲੇ।
ਗੁਆਂਢੀ ਦਾ ਉਹ ਕਰਦਾ ਵਿੱਚੇ ਫ- ਫਾਲਾ ਜਿਹਾ ਫੇਰਦਾ।
ਅੱਛਾ, ਤੈ ਪਾੜੂ ਜਾਂ ਤੈ ਜਾਂ ਪਾੜਦਾ ਪਾਣੀ ਖਾਣੇ ਨੂੰ ਖੇਤ।
ਹੂੰ। ਹਾਂ ਹਾਂ, ਉਹ ਫੇਰਦਾ ਵਿੱਚ,
ਅੱਛਾ ਜੀ। ਇਹ ਹਾਂ ਫਿਰ ਉਹੀ ਫੇਰਦੇ ਹੁਣ।
ਉਹੀ ਫੇਰਦਾ।
ਚਲੋ ਵਧੀਆ।
ਹਾਂ, ਬਾਕੀ ਤਾਂ ਚਾਰ ਸਵੇਰੇ ਬਾਹੇ ਦੇ।
ਬਾਹੀ ਦਿੱਤੇ ਡਲੇ ਜੇ ਆ ਨਾ ਇਹ ਖੇਤਾਂ 'ਚ,
ਡਾਲਾ ਤਾਂ ਤੂੰ ਹੋਰ ਦੇਖਣਾ ਨਹੀਂ ਹੁਣ।
ਹੁਣ ਨਹੀਂ ਦਿਖੂਗਾ।
ਹੂੰ, ਆਲ ਨੂੰ ਤਾਂ ਦੇਖਣਾ ਹੀ ਹੈ।
ਹੂੰ ਖੇਤ ਸੁੱਕੇ ਪਏ ਆ
ਸੁੱਕਾ ਨਾ ਖੇਤ, ਖੇਤ ਤਾਂ ਸੁੱਕਾ ਪਿਆ।
ਸਾਰੇ, ਸੁੱਕੇ ਪਏ ਆ।
ਹਾਂ, ਬਾਕੀ ਚੱਲ ਆਪਣੀ ਧਰਤੀ ਨਰਮ ਆ, ਹਾਂ, ਤਵੀਆਂ ਨਾਲ ਪੱਟ ਹੋ ਜਾਂਦੀ ਹੈ, ਨਹੀਂ ਤਾਂ ਹਾਰਡ ਬਹੁਤ ਵੱਜਦਾ, ਤਵੀ ਨਾਗ ਲੱਗਦੀ ਨਹੀਂ।
ਹੂੰ ਹੂੰ ਆ ਤਵੀਆਂ ਹੁਣ ਆਪਣੇ ਏਰੀਏ 'ਚ ਵਧੀਆ ਚੱਲਦੀਆਂ, ਅੱਠ ਅੱਠ ਦੀਆਂ ਹੋਰ।
ਹਾਂ ਹਾਂ, ਵਧੀਆ।
ਨਹੀਂ ਤਾਂ ਨਿੱਗਰ ਬਣਾਉਣੀਆਂ ਪੈਂਦੀਆਂ ਜਿੰਨੀਆਂ ਭਾਰੀਆਂ ਹੋਵੇ। ਵਜਨ ਵੀ ਰੱਖਦੇ ਆ ਉਹ ਤਾਂ ਡੈਡੀ।
ਹਾਂ, ਵਜਨ ਰੱਖਦੇ
ਹੂੰ ਵਜਨ ਵੀ ਰੱਖਣਾ ਮੈਂ ਤਾਂ ਆਪ ਡਾਕਰ ਪੜਦੇ ਆ।
ਤਾਂ ਹੀ ਪੜਦੇ ਫਿਰ। ਡਾਕਰ ਬਹੁਤ ਆ ਮੰਡ ਵਿੱਚ ਹੀ, ਡਾਕਰ ਬਹੁਤ ਆ ਆਪਣੇ, ਕਿ ਪਣਾ ਪੈ ਜਾਂਦਾ, ਨਦੀਆਂ ਟੁੱਟ ਜਾਂਦੀਆਂ, ਉਹਦੇ ਕਰਕੇ ਡਾਕਰ ਆ।
ਹੂੰ ਮੰਡ 'ਚ। ਹੂੰ ਪਿਛਲੇ ਸਾਲ ਕਿੰਨਾ ਪਾਣਾ ਪੈ ਗਏ ਪਏ ਗਿਆ ਉੱਥੇ ਜਾ ਕੇ।
ਹਾਂ, ਤੇ ਉਹ ਫਿਰ ਡਾਕਰੇ ਬਣਨਾ ਉਹਨੇ, ਪਹਾੜਾਂ ਵਾਲੀ ਮਿੱਟੀ ਹੈ।
ਹੂੰ ਇਹ ਤਾਂ ਹੈ।
ਹੂੰ।
ਬਾਕੀ ਅੱਜ ਪਹੀ ਪਰ ਪਾਣੀ ਪਾਤਾ ਅਸੀਂ ਐ ਨਾਲ, ਨਾਲੇ ਨਹਾਤੇ ਦੋ ਘੰਟੇ, ਨਾਲੇ ਗੱਚੋ ਗੱਚ ਕਰਤੀ।
ਅੱਛਾ ਅੱਛਾ। ਫਿਰ ਟਰਾਲੇ ਦੇ ਫਿਰ ਟਰਾਲੇ ਦੇ ਡਾਲੇ ਜਿਹਨੂੰ ਨਹੀਂ ਪਾਣੀ ਲੱਗਦਾ?
ਡਾਲੇ 'ਚ ਅਸੀਂ ਉਹ ਲਾ ਲਿਆ ਤਾ ਥੋੜਾ ਜਿਹਾ, ਪਰ ਮਾੜਾ ਮੋਟਾ ਤਾ ਲੀਕ ਲਓ, ਉਹ ਲਾ ਲਿਆ ਤਾ ਅਸੀਂ ਤੇਰਾ ਥੈਲਾ ਜਿਹਾ ਲਾ ਲਿਆ ਤਾ।
ਹੂੰ। ਨਾ ਫਿਰ ਜਦ ਫਿਰ ਜਦ ਉਹ ਕਰਿਆ, ਪਾਣੀ ਛਿੜਕਿਆ, ਫਿਰ ਕਿਆ ਕਰਿਆ?
ਫਿਰ ਬਾਲਟੀਆਂ ਨਾਲ, ਡਾਲੇ ਵੱਲ ਨੂੰ ਬਾਲਟੀਆਂ ਨਾਲ ਫਿਰ ਛੱਲਾਂ ਮਾਰਦੇ ਤੇ ਭਜਾ ਭਜਾ ਕੇ, ਡਾਲੇ ਨਾਲ ਛੱਲ ਵੱਜਦੀ ਆ ਪਾਣੀ ਦੀ, ਆਪੇ ਆਪੇ ਗਿੱਲਾ ਹੋਈ ਜਾਂਦਾ।
ਇਹ ਬਾਲਟੀਆਂ ਨਾਲ। ਅੱਛਾ। ਹੂੰ। ਅੱਛਾ ਅੱਛਾ ਅੱਛਾ,
ਅੱਜ ਤਾਂ ਬਹੁਤ ਪਾਣੀ ਲਾਇਆ। ਅੱਜ ਹੈ ਵੀ ਅਠਾਰਾਂ ਫੁੱਟਾ ਦਾ ਭਰਤਾ ਰੱਖ ਕੇ।
ਠੀਕ ਹੈ। ਵਧੀਆ, ਭੁੱਬਲੇ ਬਹੁਤ ਤੀ, ਲੱਗਦਾ ਹੁੰਦਾ ਨਹੀਂ, ਮੀਂਹ ਪੈਂਦਾ ਕੋਈ ਨਹੀਂ,
ਹੂੰ ਬਹੁਤ ਹੂੰ ਮੀਂਹ ਨਹੀਂ ਪੈਂਦਾ, ਜੇ ਮੀਂਹ ਪੈ ਜਾਵੇ ਨਾ ਬਾ ਫਿਰ ਫੇਰ ਲੋਟ ਆ ਜਾਵੇ, ਫੇਰ ਨਹੀਂ ਹਿਲਦੀ।
ਫਿਰ ਤਾਂ ਲੋਟ ਆਏ। ਹੂੰ। ਹੁਣ ਚੱਲ ਜਾਨੂੰ ਮਾੜਾ ਮੋਟਾ ਭੁੱਬਲੋਂ ਨੂੰ ਜਾਨੂੰ ਪਊ ਕੋਈ ਕੋਈ।
ਹੂੰ ਐ ਤਾਂ ਦੱਸੇ ਵੀ ਮੌਨਸੂਨ ਕਹਿੰਦੇ ਆ ਵੀ ਆਉਂਗੀ ਇੱਕ ਦੋ ਦਿਨ ਤੱਕ, ਵੀ ਇੱਕ ਦੋ ਦਿਨ ਚ ਆ ਸਕਦੀ ਆ ਭਾਈ ਮਾਨਸੂਨ।
ਹਾਂ ਹਾਂ
ਦੇਖਦੇ ਆ ਬਾਕੀ ਜੇ ਥੋੜੀ ਥੋੜੀ ਬਹੁਤੀ ਰਾਹਤ ਮਿਲ ਜਾਵੇ ਗਰਮੀ ਤੇ।
ਹਾਂ,
ਨਹੀਂ ਆਹ ਦਿਨਾਂ ਚ ਆ ਕੇ ਪਹਿਲਾਂ ਇੱਕ ਅੱਧਾ ਮੀਂਹ ਪੈ ਹੀ ਜਾਂਦਾ ਨਾ ਜੀ, ਭਾਰੀ ਮੀਂਹ ਜਾਂ ਹੋਰ ਥੋੜਾ ਬਹੁਤਾ।
ਗਰਮੀ ਬਹੁਤ ਆ। ਤਾਂ ਪੈ ਜਾਂਦਾ।
ਐਤਕੀ ਤਾਂ ਪਿਆ ਹੀ ਨਹੀਂ, ਐਤਕੀ ਤਾਂ ਬਸ ਕਣਕ ਦੀ ਵਾਢੀ ਚ ਪਿਆ ਦਾ ਥੋੜਾ ਜਿਹਾ ਛਿੜਕਾ ਜਿਹਾ, ਉਹ ਵੀ ਪਹਿਲਾਂ ਵੀ ਨਹੀਂ ਪਿਆ ਮੀਂਹ, ਬਹੁਤ ਦੇਰ ਹੋ ਗਈ ਹੁਣ ਤਾਂ।
ਹਾਂ, ਤੇ ਜੇਠ ਨੇ ਤਾਰੇ ਦਿਖਾਤੇ, ਜੇਠ ਮਹੀਨਾ, ਜੇਠ ਹਾੜ।
ਹੂੰ ਜੇਠ ਨੇ ਅੱਠ ਪੂਰੇ, ਬਸ ਜੇਠ ਵੀ ਅੱਧਾ ਲੰਘ ਗਿਆ।
ਹੂੰ।
ਬਾ ਕੱਲ੍ਹ ਨੂੰ ਪਹਿਲੀ ਤਰੀਕ ਹੋ ਗਈ ਤੇ ਅਗਲਾ ਹਾੜ ਆ ਜਾਣਾ ਹੈ, ਜੇਠ ਹਾੜ।
ਹਾਂ, ਅਗਲਾ ਤਾਂ ਫਿਰ ਬਰਸਾਤ ਦਾ ਮਹੀਨਾ, ਚਾਰ ਮਹੀਨੇ ਬਰਸਾਤ ਦੇ ਫਿਰ, ਹਾੜ, ਸਾਉਣ, ਭਾਦੋ, ਅੱਸੂ, ਇਹ ਚਾਰ ਮਹੀਨੇ ਬਰਸਾਤ ਦੇ ਹੀ ਗਣੇ ਜਾਂਦੇ।
ਹੂੰ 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 ਇਹ ਤਾਂ ਹੈ। ਬਾਕੀ ਆ ਖੂਹ ਆ ਭਾਈ ਉਰੇ ਸਾਡੇ ਖੇਤ ਦੇ ਗੱਬੇ, ਪਿੱਪਲ ਵਾਲਾ ਦੇਖੋ ਹੈ ਜੀ।
ਹਾਂ ਯਾਰ, ਇਹਦੇ ਵਿੱਚ ਟਾਹਣੀ ਜਿਹੀ ਬਣਾਉਣੀ ਆ ਕੁਹਾੜੀ ਨਾਲ।
ਆ ਲੱਗ ਲੱਗ ਸਾਫ ਕਰੂੰ।
ਹਾਂ, ਤੂੰ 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 ਤਾਂ ਨਹੀਂ ਹੈਗਾ ਇਹ।
ਤੂੰ ਤਾਂ ਤੂੰ ਤਾਂ ਵਿੱਚ ਜੰਮਿਆ ਪਿਆ ਆ ਤਾਂ ਤੂੰ ਤਾਂ ਆ ਤਾਂ ਤੂੰ ਤਾਂ ਉਹ ਪਰਾਂ ਪਿੱਪਲ ਆ।
ਹੈਂ, ਨਾ ਨਾ, ਉਹਦਾ ਸਾਲਾ ਹੋਰੇ ਬਘਿਆੜੀ ਜੀ ਲੱਗਦੀ, ਬਘਿਆੜੀ ਜੀ ਹੈ ਤੂੰ ਤਾਂ ਕਹਿੰਦਾ
ਨਹੀਂ ਤੂੰ ਤਾਂ ਆ ਤੂੰ ਤਾਂ ਯਾਰ ਬਘਿਆੜੀ ਕਾਹਨੂੰ ਲੈ ਟੁੱਟਦਾ ਹੈ, ਟੁੱਟਦਾ ਤਾਂ ਹੈ ਨਹੀਂ। ਤੂੰ ਤੂੰ ਤਾਂ ਬਾਕੀ ਉਹ ਝੱਲੀਆਂ ਪਿੰਡ ਆ, ਉਹ ਸਾਹਮਣੇ ਸਾਡਾ ਪਿੰਡ ਬਾਈ, ਉਹ ਸਾਹਮਣੇ ਇੱਥੇ ਦਾ ਘਰ ਦਿਖਦਾ ਆਪਣਾ, ਉਹ ਸਾਹਮਣੇ ਇੱਧਰ ਝੱਲੀਆਂ, ਉਹ ਰੋਡ ਜਾਂਦਾ ਏ।
ਜਾਣੀ ਇਹਨੂੰ ਕੁਹਾੜੀ ਨਾਲ ਵਢਾ ਦੇਣਾ।
ਲੱਗੇ ਹੀ ਪਾਉਣ ਪੀਲੀ ਕੁਲੀ ਤਾਂ ਉੱਕਣਾ ਹੀ ਆ ਨਾ।
ਹਾਂ, ਇੱਲੀ ਉੱਕਣੀ ਹੈ।
ਹੂੰ ਮਾਰਦੀ ਭਾਈ ਸਾਹਿਬ ਪਹਿਲਾ ਹਾਈ ਮੈਂ ਟੁੱਟਦਾ ਬਹੁਤ ਸੁੱਕੇ ਗਏ ਤਾਂ ਗਾੜੀ ਮਾੜਾ ਸਲੋ ਪਾਉਂਦਾ, ਖਿੱਚ ਕੇ ਪਾਉਣਾ ਚਾਹੀਦਾ, ਫਿਰ ਐਨ ਬਣ ਜਾਣੇ। ਚਲ ਦੂਰ ਨੂੰ ਐਨ ਬਣ ਜਾਣੇ। ਬਾਕੀ ਹਲਾ ਨਾ ਵਾਧੂਗੇ ਪੰਜ ਚਾਰ ਦਿਨ ਤੱਕ, ਖੁੰਝੇ ਖਾਂਜੇ ਪੱਟ ਹੋ ਜੂਗੇ, ਰੂਟਾਵੇਟਰ ਫੇਰ ਦੂੰਗੇ ਜਾਂ ਸਾਈਡਾਂ ਪਰ ਤਵਾ ਵੜ ਜਾਂਦਾ ਬਾਈ ਫਿਰ, ਜਾਂ ਰੂਟਾਵੇਟਰ ਨਾਲ ਸਾਈਡਾਂ ਪਰ ਇੱਕ ਇੱਕ ਫਾਂਟ ਵੱਜ ਜਾਵੇ ਨਾ, ਫਿਰ ਗੱਲ ਬਣ ਜਾਂਦੀ। ਬਾਈ ਟੁੱਟਦਾ ਪੂਰਾ। ਬਾਕੀ ਬਾਈ ਹੋਰ ਖੇਤ ਸਾਰੇ ਮੈਂ ਹੀ ਵਾਏ ਆ, ਡੈਡੀ ਨੇ ਆ ਆ ਵਾਏ ਬਸ, ਬਾਕੀ ਤਾਂ ਮੈਂ ਹੀ ਵਾਏ ਆ। ਕਿਤੇ ਕਹੇ ਵੀ ਡੈਡੀ ਉਹ ਤੁਹਾਡਾ ਚਲਾਉਂਦਾ, ਡੈਡੀ ਵੀ ਚਲਾਉਂਦਾ ਭਾਈ, ਆਪਾਂ ਨੇ ਵੀ ਵਾਏ ਆ ਖੇਤ, ਇਹੀ ਜਿਹੀ ਗੱਲ।
ਕਿਸੇ ਟਾਈਮ ਉਰੇ ਤੇ ਵੀ ਬਾਈ ਆ ਵੀ ਖੂਹ ਚੱਲਦਾ ਹੋਊਗਾ, ਤੇ ਉਰੇ ਤੇ ਵੀ ਖੇਤਾਂ ਨੂੰ ਪਾਣੀ ਲੱਗਦਾ ਤਾਂ ਚਾਰੇ ਪਾਸੇ ਖੇਤ ਦੇ ਗੱਭੇ ਖੂਹ ਰੱਖਿਆ ਉਹਦਾ ਦੇਖ ਲਓ। ਚਲੋ ਬਾਕੀ ਦੀ ਸਾਫ ਸਫਾਈ ਕਰਾਉਂਗੇ ਆਲੇ ਦੁਆਲੇ ਤੇ, ਸਿਖਾ ਦੂੰਗੇ ਆਲੇ ਦੁਆਲੇ ਤੇ। ਡੈਡੀ ਬਾਈ ਆਹੀ ਆਹੀ ਖੇਤ ਵਾਏ ਡੈਡੀ, ਉੱਧਰ ਤਾਂ ਮੈਂ ਹੀ ਵਾਏ ਸਾਰੇ, ਰਾਤ ਨੂੰ ਮੈਂ ਹੀ ਵਾਹੁੰਦਾ ਰਿਹਾ ਉੱਧਰ ਜਿਹੜੇ ਵਾਏ ਆ ਸਾਰੇ। ਆ ਪੰਜ ਛੇ ਕਿੱਲੇ ਡੈਡੀ ਨੇ ਵਾਏ ਆ। ਕੱਲ ਵੀ ਡੈਡੀ ਵਾਹ ਕੇ ਗਿਆ, ਕੱਲ ਤਵੀਆਂ ਤੁਵੀਆਂ ਖਲਾ ਕੇ ਆਪਾਂ ਚਲੇ ਗਏ ਤੇ ਤੇ ਅੱਜ ਬਾਈ ਜਾਣੇ ਡੈਡੀ ਨੇ, ਲੱਗਣਗੇ ਦੋ ਤਿੰਨ ਘੰਟੇ, ਪਰ ਦੋ ਤਿੰਨ ਘੰਟੇ ਗਿਆ ਅੱਜ ਅੱਜ ਤਾਂ ਪਾੜ ਪਾੜੇ ਪੈਣੀ ਆ, ਪਾੜ ਪਾੜ ਗੱਲ ਪੈ ਗਈ ਸੀ, ਟਾਈਮ ਤਾਂ ਕੁਛ ਨਹੀਂ ਲੱਗਣਾ। ਚਲੋ ਚੱਲਦੇ ਆਂ ਜੀ ਘਰ ਨੂੰ ਹੁਣ ਆਪਾਂ। ਮੈਂ ਤੋੜ ਰਿਹਾ ਪੂਰਾ। ਉਹ ਸਾਹਮਣੇ ਮੋਟਰ ਬਾਈ ਆਪਣੀ, ਪਾਈਪਲਾਈਨ ਦੱਬੀ ਹੋਈ ਆ ਉਰੇ ਆਹ ਅੰਬ ਵਾਲੀ ਇਹ ਮੋਟਰ। ਬਾਕੀ ਭਾਈ ਕੂਲਰ ਸਾਡੇ ਏਰੀਏ 'ਚ ਬਹੁਤ ਆ, ਜਿਹਦੇ ਕਰਕੇ ਟੈਂਪਰੇਚਰ ਦਾ ਥੋੜਾ ਬਹੁਤਾ ਫਰਕ ਰਹਿੰਦਾ ਏ। ਬਠਿੰਡੇ ਸਾਈਡ ਤਾਂ ਸੰਤਾਲੀ ਅੜਤਾਲੀ ਤੱਕ ਪਹੁੰਚਿਆ ਹੋਇਆ, ਸਾਡੇ ਚੁਤਾਲੀ ਜਾਂ ਪੰਤਾਲੀ ਹੱਦ ਹੋਇਆ, ਇੱਥੇ ਨਹੀਂ ਵਧਿਆ। ਬਾਕੀ ਅਗਲੇ ਮਹੀਨੇ ਭਾਈ ਬਰਸਾਤਾਂ ਦੇ ਆਉਣੇ ਆ, ਤੇ ਵੱਧ ਤੇ ਵੱਧ ਦਰਖਤ ਲਾਓ ਹਨਾ, ਕੋਈ ਵੀ ਛਾਵਾਂ ਵਾਲਾ ਜਾਂ ਮੋਟਰਾਂ ਤੇ ਤਾਂ ਬਾਈ ਜ਼ਰੂਰੀ ਲਾਓ ਇੱਕ ਇੱਕ ਦੋ ਦੋ ਦਰਖਤ ਹਰੇਕ ਬੰਦੇ ਨੂੰ ਲਾਉਣੇ ਚਾਹੀਦੇ। ਗਰਮੀ ਵੱਧ ਵੀ ਤਾਂ ਹੀ ਰਹੀ ਹੈ।